ਜੀ ਸਰ, ਜੇ ਗੱਲ ਕਰੀਏ ਤਾਂ ਜੇ ਤੁਸੀਂ ਵਡਾਲਾ ਜੀ ਦੇ ਨਿਵਾਸ ਸਥਾਨ ਤੇ ਵੀ ਪਹੁੰਚੇ ਤਾਂ ਪਾਰਟੀ ਦੇ, ਅਕਾਲੀ ਪਾਰਟੀ ਦੇ ਸੀਨੀਅਰ ਆਗੂਆਂ ਨਾਲ ਇੱਕ ਵਿਸ਼ੇਸ਼ ਮੁਲਾਕਾਤ ਵੀ ਕੀਤੀ। ਕਿਹੜੇ ਕਿਹੜੇ ਮੁੱਦੇ ਹੈ ਜਿਹਨੂੰ ਲੈ ਕੇ ਅੱਜ ਵਿਚਾਰ ਹੋਇਆ?
ਦੇਖੋ, ਅੱਜ ਯੂਥ ਅਕਾਲੀ ਦਲ ਵੱਲੋਂ ਜਿਹੜੀ ਮੁਹਿੰਮ ਚੱਲ ਰਹੀ ਹੈ ਪੰਜਾਬ ਯੂਥ ਮਿਲਣੀ, ਉਹਦੇ ਤਹਿਤ ਹਲਕਾ ਭੁਲੱਥ ਦੇ ਵਿੱਚ ਅੱਜ ਨੌਜਵਾਨਾਂ ਵੱਲੋਂ ਉੱਥੇ ਮੀਟਿੰਗ ਰੱਖੀ ਗਈ ਆ। ਉਹ ਮੀਟਿੰਗ ਸ਼ਾਮਲ ਹੋਣ ਲਈ ਮੈਂ ਵਿਸ਼ੇਸ਼ ਤੌਰ ਤੇ ਪਹੁੰਚਿਆ। ਰਾਤ ਸਾਡੇ ਇੱਥੇ ਦਿਹਾਤੀ ਦੇ ਜ਼ਿਲ੍ਹਾ ਪ੍ਰਧਾਨ ਨੇ ਯੂਥ ਅਕਾਲੀ ਦਲ ਮਨਵੀਰ ਸਿੰਘ ਬਟਾਲਾ ਜੀ, ਉਹਦੇ ਗ੍ਰਹਿ ਵਿਖੇ ਅਸੀਂ ਰਾਤ ਰੁਕੇ ਸੀ। ਜਿਹੜਾ ਪੜਾਅ ਸੀ ਇੱਥੇ ਕੀਤਾ ਸੀ, ਕਿਉਂਕਿ ਲਗਾਤਾਰ ਪੰਜਾਬ ਦਾ ਦੌਰਾ ਚੱਲ ਰਿਹਾ। ਹੁਣ ਸਾਰੀ ਹਲਕੇ ਦੀ ਇੰਚਾਰਜ ਸਾਹਿਬ, ਸਾਰੀ ਸੀਨੀਅਰ ਲੀਡਰਸ਼ਿਪ ਬੈਠੀ ਆ, ਜਿੱਥੇ ਅਸੀਂ ਪਾਰਟੀ ਦੀ ਚੜ੍ਹਦੀ ਕਲਾ ਲਈ ਵਿਚਾਰਾਂ ਕੀਤੀਆਂ ਨੇ। ਉਹਦੇ ਬਾਅਦ ਅਸੀਂ ਇਕੱਠੇ ਹੋ ਕੇ ਉਸ ਯੂਥ ਮਿਲਣੀ ਵਿੱਚ ਸ਼ਾਮਲ ਹੋਵਾਂਗੇ, ਜਿੱਥੇ ਨੌਜਵਾਨਾਂ ਨਾਲ ਰਾਬਤਾ ਕਾਇਮ ਕਰਕੇ ਕੁਝ ਗੱਲਾਂ ਉਹਨਾਂ ਦੀਆਂ ਸੁਣਾਂਗੇ ਵੀ ਤੇ ਆਪਣੀਆਂ ਸੁਣਾਵਾਂਗੇ ਵੀ, ਤੇ ਉਹਨਾਂ ਨੂੰ ਲਾਮਬੰਦ ਕਰਕੇ ਪੰਜਾਬ ਤੇ ਪੰਜਾਬੀ ਦੀ ਚੜ੍ਹਦੀ ਕਲਾ ਲਈ, ਪਾਰਟੀ ਦੀ ਚੜ੍ਹਦੀ ਕਲਾ ਲਈ ਲਾਮਬੰਦ ਕਰਕੇ ਤੋਰਾਂਗੇ, ਸੰਗਠਨ ਨੂੰ ਕਾਇਮ ਕਰਾਂਗੇ।
ਜੇ ਗੱਲ ਕਰੀਏ ਆਪਾਂ ਇਹ ਕਹਿ ਲਓ ਕਿ ਬੀਜੇਪੀ ਦਾ ਵੀ ਗ੍ਰਾਫ ਪੰਜਾਬ 'ਚ ਵੱਧਦਾ ਜਾ ਰਿਹਾ ਵਾ, ਤਾਂ ਆਮ ਪਾਰਟੀ ਦਾ ਵੀ ਗ੍ਰਾਫ ਵੱਧਦਾ ਜਾ ਰਿਹਾ, ਤਾਂ ਅਕਾਲੀ ਦਲ ਦੇ ਵਿੱਚ ਯੂਥ ਨੂੰ ਕਿਸ ਤਰੀਕੇ ਨਾਲ ਮੋਟਿਵ ਕੀਤਾ ਜਾਊਗਾ ਕਿ ਉਹਦਾ ਗ੍ਰਾਫ ਵਧਾਇਆ ਜਾਵੇ ਅਕਾਲੀ ਦਲ ਪਾਰਟੀ ਦੇ ਵਿੱਚ?
ਤੁਸੀਂ ਸਵਾਲ ਬੜਾ ਗਲਤ ਕੀਤਾ। ਨਾ ਤਾਂ ਬੀਜੇਪੀ ਦਾ ਗ੍ਰਾਫ ਵੱਧ ਰਿਹਾ, ਨਾ ਆਮ ਆਦਮੀ ਪਾਰਟੀ ਦਾ ਵੱਧ ਰਿਹਾ। ਗ੍ਰਾਫ ਤਾਂ ਆਮ ਆਦਮੀ ਪਾਰਟੀ ਦਾ ਗ੍ਰਾਫ ਤਾਂ ਤੁਹਾਨੂੰ ਪਤਾ ਲੱਗ ਜਾਣਾ ਆਉਣ ਵਾਲੀ ਚੋਣਾਂ ਦੇ ਵਿੱਚ ਕੀ ਹੈ। ਪੰਜਾਬ ਦੇ ਵਿੱਚ ਨਸ਼ਾ ਚਾਰ ਗੁਣਾ ਵੱਧ ਚੁੱਕਿਆ। ਨਸ਼ਾ ਰੋਕਣ ਵਾਲਿਆਂ ਨੂੰ ਗੋਲੀਆਂ, ਪਰਚੇ, ਤੇ ਚਿੱਟਾ ਆਪ ਨਹੀਂ ਵਿਕਦਾ, ਸਰਕਾਰਾਂ ਵਿਕਾਉਂਦੀਆਂ ਨੇ। ਮਾਨ ਸਾਹਿਬ ਚੁੱਪ ਨੇ ਹੁਣ ਵੀ ਕੌਣ ਪੰਜਾਬ 'ਚ ਵਿਕ ਰਿਹਾ। ਗ੍ਰਾਫ ਗਰੁੱਪ ਕੋਈ ਨਹੀਂ ਹੈਗਾ। ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ ਦੇ ਵਿੱਚ ਆ। ਜਿੱਤਾਂ ਹਾਰਾਂ ਚੱਲਦੀਆਂ ਰਹਿੰਦੀਆਂ ਨੇ। ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਕੁਝ ਠੀਕ ਹੋ।
ਯੂਥ ਨੂੰ ਕਿਸ ਤਰੀਕੇ ਨਾਲ ਮੋਟਿਵ ਕੀਤਾ ਜਾਊਗਾ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਨੂੰ ਲੈ ਕੇ?
ਅਸੀਂ ਜਿਹੜਾ ਹੁਣ ਫਿਲਹਾਲ ਵੀ ਪੰਜਾਬ ਯੂਥ ਮਿਲਣੀ ਚੱਲ ਰਹੀ ਹੈ, ਇਹਦੇ 'ਚ ਵੋਟਾਂ ਦੀ ਕੋਈ ਗੱਲ ਨਹੀਂ ਕਰ ਰਹੇ ਕਿ ਵੋਟਾਂ ਕਿਹਨੂੰ ਪਾਉਣੀਆਂ। ਮੁੱਦਾ ਵੋਟਾਂ ਦਾ ਨਹੀਂ, ਮੁੱਦਾ ਪੰਜਾਬ ਦਾ, ਪੰਜਾਬੀਅਤ ਦਾ, ਪਾਰਟੀ ਦੀ ਚੜ੍ਹਦੀ ਕਲਾ ਦਾ। ਵੋਟਾਂ ਵੋਟਾਂ ਪੈਂਦੀਆਂ ਰਹਿਣੀਆਂ ਨੇ, ਜਿੱਤਾਂ ਹਾਰਾਂ ਚੱਲਦੀਆਂ ਰਹਿੰਦੀਆਂ ਨੇ, ਇਹ ਕੋਈ ਖਾਸ ਗੱਲਾਂ ਨਹੀਂ ਹੈਗੀਆਂ। ਲੋੜ ਅੱਜ ਜਿਸ ਹਿਸਾਬ ਨਾਲ ਦਿੱਲੀਓਂ ਸਰਕਾਰ ਚਲਾ ਕੇ ਕੇਜਰੀਵਾਲ ਜੀ, ਰਾਘਵ ਚੱਢਾ, ਦੁਰਗੇਸ਼ ਪਾਠਕ, ਭਗਵੰਤ ਮਾਨ ਨੂੰ ਕਠਪੁਤਲੀ ਬਣਾ ਕੇ ਪੰਜਾਬ ਦੇ ਵਿੱਚ ਮੀਡੀਆ ਤੇ ਐਮਰਜੈਂਸੀ ਲਾਈ ਜਾ ਰਹੀ ਆ, ਨੌਜਵਾਨਾਂ ਤੇ ਪਰਚੇ ਕੀਤੇ ਜਾ ਰਹੇ ਨੇ, ਡਿਵੈਲਪਮੈਂਟ ਕੋਈ ਹੋ ਨਹੀਂ ਰਹੀ, ਬਦਲਾਅ ਦੇ ਨਾਂ ਤੇ ਠੱਗੀ ਵੱਜ ਗਈ, ਉਹ ਗੱਲਾਂ ਮੁੱਦਿਆਂ ਤੇ ਘੇਰਨ ਦੀ, ਉਹਦੇ ਲਈ ਨੌਜਵਾਨਾਂ ਲਾਮਬੰਦ ਕਰ ਰਹੇ।
ਜੇ ਆਪਾਂ ਕਾਂਗਰਸ ਦੀ ਗੱਲ ਕਰੀਏ, ਜਿਹਦੇ ਕਿ ਕਾਂਗਰਸ ਵੱਲੋਂ ਵੀ ਕਹਿ ਲਓ ਕਿ ਚੌਂਹਠ ਪਾਰਟੀਆਂ ਨੂੰ ਇਕੱਠੇ ਕਰਕੇ ਇੱਕ ਬਣਾਈ ਗਈ ਪਾਰਟੀ, ਕਿਤੇ ਨਾ ਕਿਤੇ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਕਿ ਕਾਂਗਰਸ ਇੱਕ ਪਲੇਟਫਾਰਮ ਤੇ ਇਕੱਠੀ ਹੋਈ ਹੈ?
ਕਾਂਗਰਸ ਤੇ ਆਮ ਆਦਮੀ ਪਾਰਟੀ ਇਕੱਠੇ ਹੋ ਗਈ। ਅਸੀਂ ਤਾਂ ਇਹਨਾਂ ਨੂੰ ਲੱਡੂ ਵੀ ਦੇ ਕੇ ਆਏ ਸੀ ਚੰਡੀਗੜ੍ਹ ਜਾ ਕੇ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ, ਰਾਹੁਲ ਗਾਂਧੀ ਤੇ ਕੇਜਰੀਵਾਲ ਇਕੱਠੇ ਹੋ ਗਏ। ਇੱਕ ਤਾਂ ਆਪਣੇ ਆਪ ਨੂੰ ਕੱਟੜ ਇਮਾਨਦਾਰ ਪਾਰਟੀ ਕਹਾਉਣ ਵਾਲੀ ਉਹ ਪਾਰਟੀ ਦੂਜੀ ਪਾਰਟੀ ਨੂੰ ਕਹਿਣ ਵਾਲੀ ਕਿ ਘੁਟਾਲਿਆਂ ਦੀ ਮਾਂ ਪਾਰਟੀ, ਦੋਏ ਇਕੱਠੇ ਹੋ ਗਏ। ਦੋਨਾਂ ਦੀ ਸੋਚ ਇੱਕ ਹੈ, ਵਿਚਾਰਧਾਰਾ ਇੱਕ ਹੈ। ਇੱਕ ਨੇ ਪਹਿਲਾਂ ਸਾਡੀ ਨੌਜਵਾਨ ਪੀੜ੍ਹੀ ਮਾਰੀ, ਚੁਰਾਸੀ ਤੋਂ ਬਾਅਦ ਗੁਰੂ ਧਾਮਾਂ ਤੇ ਹਮਲੇ ਕੀਤੇ, ਸਾਡੇ ਨੌਜਵਾਨਾਂ ਦੀ ਇੱਕ ਪੀੜ੍ਹੀ ਮਾਰਤੀ। ਦੂਜਿਆਂ ਨੇ ਚੱਕ ਚੱਕ ਡਿਬਰੂਗੜ੍ਹ ਮਾਰੇ ਜੇਲ੍ਹਾਂ ਦੇ ਵਿੱਚ। ਸੋਚ ਇੱਕੋ ਆ, ਨੀਅਤ ਇੱਕੋ ਆ, ਚਾਲ ਇੱਕੋ ਆ, ਇੱਕੋ ਇਕੱਠੀਆਂ ਦੀ ਗੱਲ ਹੈ। ਤਾਂ ਹੀ ਅਸੀਂ ਬਾਰ-ਬਾਰ ਅਪੀਲ ਕਰਦੇ ਹਾਂ ਕਿ ਇਹਨਾਂ ਦੀਆਂ ਕੋਝੀਆਂ ਚਾਲਾਂ ਤੋਂ ਬਚੋ ਤੇ ਪੰਜਾਬ ਤੇ ਪੰਜਾਬੀਆਂ ਦੀ ਪਾਰਟੀ ਨੂੰ ਸਮਝ ਕੇ ਤਕੜੇ ਹੋ ਕੇ ਆਪਾਂ ਇਕੱਠੇ ਹੋ ਕੇ ਚੱਲੀਏ।